ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਬ੍ਰੈਡੇ ਵਾਲੀ ਸਵਾਦ ਨੇ।
ਤੇ ਬ੍ਰੈਡ ਸਵਾਦ ਹੀ ਹੁੰਦੇ ਨੇ, ਉਹ ਵੀ ਜੇ ਫ੍ਰੀ ਦੇ ਹੋਣ ਜ਼ਿਆਦਾ ਵਧੀਆ ਲੱਗਦੇ ਨੇ।
ਭਾਬੀ, ਤੂੰ ਤਾਂ ਬਰਫੀ ਆਂਦੀ, ਬਰਫੀ ਕਿੱਧਰ ਭੱਗ ਗਈਆਂ?
ਉਹ ਕਿਹੜਾ ਖਾਂਦਾ ਅੱਜ ਕੱਲ ਮਿੱਠਾ? ਉਹ ਬੋਲੀਆਂ ਗੱਲਾਂ ਕਰਦੇ ਹੋ। ਉਹ ਚਰਚਰਾ ਜਾਂ ਤਾਈਓ ਲਿਆਂਦਾ।
ਨਾਲ ਮੇਰੀ ਗੱਲ ਸੁਣੋ, ਆਪਦਾ ਹੁਣ ਰੱਜ ਕੇ ਖਾ ਲਈ, ਕਿਤੇ ਬਿੰਦਕ ਨੂੰ ਕਹਦੇ ਰੋਟੀਆਂ ਲਾ ਦੇ, ਮੱਥੋਂ ਨਹੀਂ ਪੂੜੇ ਪੱਕਦੇ ਹੈਗੇ ਬਾਰੀ ਬਾਰੀ।
ਹੋਰ ਥੱਕ ਜੂਗੀ ਇਹ ਰੋਟੀਆਂ ਲਾਉਂਦੀ।
ਫਿਰ ਤੂੰ ਪਕਾ ਦੀ।
ਬੋਲੀ ਨਹੀਂ ਆ।
ਕੋਈ ਨਾ, ਮੈਂ ਲਾ ਦੂੰਗੀ।
ਆ ਹੈਗੀ ਮੇਰੀ ਬੇਬੇ, ਲਾ ਦੂ ਰੋਟੀ।
ਗਲਾ ਜਿਹਾ ਬੈਠਣ ਲੱਗ ਗਿਆ
ਰੋਟੀ ਤਾਂ ਮੈਂ ਖਾਊਂਗਾ ਲਾਜ਼ਮੀ, ਆ ਵੀ ਖਾ ਕੇ।
ਉਹ ਕੋਈ ਚਾਹ ਚੂਹ ਤਾਂ ਪਿਲਾ ਦੋ ਯਾਰ, ਐਂ ਖਵਾਈ ਜਾਂਦੇ ਹੋ।
ਬੇ ਠੰਡਾ ਹੁੰਦਾ, ਖੰਘ ਹੋਈ ਪਈ ਐ, ਗੜੀ ਦੀ ਨੀ ਨਾ ਖਾ।
ਉਹ ਐ ਨਹੀਂ ਬੋਲਦੇ ਹੁੰਦੇ, ਮਾੜਾ ਜਿਹਾ ਸਮਾਈ।
ਕੋਈ ਟਾਈਮ ਇਹ ਹੁੰਦਾ ਕੁੜੇ ਖਾਣ ਦਾ, ਫਿਰ ਕੀ ਹੁੰਦਾ ਜੇ ਖਾ ਲੂੰਗੀ ਭੋਰਾ।
ਮੈਨੂੰ ਤਾਂ ਲੱਗਦਾ ਤੇਰਾ ਆਖਰੀ ਟਾਈਮ ਹੋਣਾ ਜਿਹੜਾ ਹਟਦੀ ਨੀ ਗੀ ਪੰਗੇ ਜੇ ਲੈਣਾ।
ਹੋਰ ਤੂੰ ਤਾਂ ਆਖਰੀ ਟਾਈਮ ਭਾਲਿਆ ਕਰ ਮੇਰਾ।
ਉਹ ਖਾ ਲਾ ਬੇਬੇ, ਖਾ ਲਾ, ਕੁਛ ਨਹੀਂ ਹੁੰਦਾ।
ਮੇਰੇ ਸਾਲੇ ਦੇ ਜਮਾ ਨੰਗ ਨੇ, ਕੱਲੇ ਸਮੋਸੇ ਲਿਆਤੇ ਵੀ ਲਿਆਓ ਕੋਈ ਬਰਫੀ ਲਿਆਓ, ਚੱਟੀ ਲਿਆਓ, ਕੋਈ ਚਮਚਮ ਲਿਆਓ। ਨਾਥ ਨੇ ਦਾਰੂ ਪਿਆਉਂਦੇ, ਜੇ ਦਾਰੂ ਦੂਰੂ ਪਿਆ ਦੇਣ ਫਿਰ ਵੀ ਹੋ ਜਾਂਦਾ। ਮੈਂ ਤਾਂ ਐਂ ਬੈਠਿਆ ਦੇਖਦਾ ਕੋਈ ਗਵਾਂਢੀਆਂ ਨੂੰ, ਜੇ ਕੋਈ ਬਣ ਜੇ ਹੀਲਾ ਭਾਣਜੇ ਨੂੰ ਵੱਡੇ ਨੂੰ।
ਬਾਈ ਆ ਬ੍ਰੈਡ ਜਾਂ ਤਾਂ ਮੁੱਕ ਗਿਆ, ਮੈਨੂੰ ਹੋਰ ਲਈ ਯਾਰ।
ਓਏ ਲੈ ਤੂੰ ਆ ਖਾ ਲੈ, ਅੱਧਾ ਕੁ ਮੱਥੋਂ ਲੈ ਲੈ ਓਏ।
ਉਹ ਬਾਈ ਕਿੰਨੇ ਤਾਂ ਪਏ ਨੇ ਉੱਥੇ?
ਕੋਈ ਘੱਟ ਨੇ, ਜਵਾਕਾਂ ਨੇ ਵੀ ਖਾਣੇ ਨੇ ਯਾਰ।
ਉਹ ਬਾਈ ਵੱਧ ਤਾਂ ਮੰਗਾਈ ਦੇ।
ਤੂੰ ਦੇਖ ਲੈ, ਉਹ ਬੈਠਾ ਤੇਰਾ ਮਾਮਾ ਥੱਲੇ, ਉਹਦੇ ਹੱਥ ਨਹੀਂ ਹੋਇਆ ਖੜਿਆ।
ਲੈ ਮਾਮੇ ਨੇ ਤਾਂ ਥਾਲ ਭਰੀ ਬੈਠਾ।
ਬ੍ਰੈਡੇ ਨਹੀਂ ਮੇਰੇ ਹੁੰਦੇ। ਓਏ ਹੌਲੀ ਖਾ ਲਈ, ਹੌਲੀ।
ਭੁੱਖਿਆਂ ਦੇ ਖਾਨਦਾਨ ਚ ਤਾਂ ਹੈਗੇ ਨੇ, ਕਿਹੜਾ ਕਦੇ ਕੁਛ ਦੇਖਿਆਗਾ।
ਉਹੀ ਗੱਲ।
ਤੂੰ ਐ ਰੱਜੇ ਖਾਨਦਾਨ ਦੀ।
ਬੇਬੇ ਤੂੰ ਕਾਹਨੂੰ ਬੋਲੀ ਜਾਂਦੀ ਐ?
ਖਾ ਲੈ ਵੀਰੇ, ਖਾ ਲੈ।
ਦੇਖ ਲੈ ਭੈਣੇ ਕਿਵੇਂ ਬੋਲਦੀ ਐ।
ਖਾ ਲੈ ਵੀਰੇ, ਤੂੰ ਚੁੱਪ ਕਰਕੇ ਖਾ ਲੈ ਜੀ।
ਦੇਖ ਤਾਂ ਲੈ, ਪੈਰਾਂ ਭਾਰੇ ਬੈਠਾ ਹੈ ਵੀ ਤੂੰ ਮੰਜੇ ਤੇ ਬਹਿ ਜਾ, ਨਹੀਂ ਕੁਰਸੀ ਲੈ ਲੈ।
ਕਿਉਂ ਕੁੜੇ ਮੈਂ ਲੱਗਣਾ, ਮੈਨੂੰ ਅੰਦਰ ਬਿਠਿਆ ਤਾਂ ਬਹੂ ਲਵੇ, ਆਪ ਤੁਸੀਂ ਹੀ ਲੱਗ ਰਹੇ ਹੋ ਖਾਣ ਹੈ।
ਚਾਚੀ ਤੂੰ
ਹੱਦ ਹੋਈ ਪਈ ਆ ਜਮੀ, ਮੈਂ ਕਿਹਾ ਸਾਰੇ ਕੰਮ ਕਰ ਛੱਡ ਕੇ ਬੈਠੀ ਆਗੀ।
ਆ ਜਾ ਭੈਣੇ, ਕਿਉਂ ਗੁੱਸਾ ਵਧਾਉਣੀ ਆ, ਜਾਂ ਤੂੰ ਵੀ ਖਾ ਲੈ।
ਹੱਦ ਹੋਈ ਪਈ ਆ, ਲੈ ਤੜਕੇ ਦੇ ਬਿਠਾ ਰੱਖੀ ਆ ਮੈਂ ਭੁੱਖਣ ਭਾਣਣ।
ਉਹ ਬਹਿ ਜਾ ਤਾਈ, ਬਹਿ ਜਾ, ਭੜਕਣਾ। ਕੋਈ ਨਾ ਆ ਦੇ ਉਹ ਮੁੰਡੇ, ਓਏ ਬੇਬੇ ਨੂੰ ਬ੍ਰੈਡ ਦਿਖਵਾ।
ਹੱਦ ਹੋਈ ਪਈ ਆ। ਦੱਸ।
ਕਿਹੜਾ ਹੈ?
ਜਾ ਯਾਰ।
ਕੌਣ ਹੈ?
ਓ ਮਾਮਾ ਟਿਕ ਜਾ।
ਉਹ ਭਾਣਜੇ, ਤੂੰ ਕਿੱਥੇ ਵੜਿਆ ਫਿਰਦਾ ਹੈਂ?
ਖੜ ਜਾ ਬਸ। ਬਸ ਥੋੜਾ ਜਿਹਾ ਖੜ ਜਾ ਬਸ।
ਹੈਂ?
ਹੱਥ ਧੋ ਲਾ ਮੈਂ, ਹੱਥ ਧੋ ਲਾ, ਹੱਥ ਧੋ ਲਾ
ਉਹ ਮੈਂ ਔਖਾ ਹੋ ਰਿਹਾ ਯਾਰ।
ਬਸ ਬਸ ਬਸ, ਲੈ ਧੋਲੇ ਹੱਥ, ਪਰਾਂ ਹੋ ਲਾ।
ਤੂੰ ਕਿੱਥੇ ਵੜਿਆ ਫਿਰਦਾ ਹੈਂ?
ਹੈ?
ਤੂੰ ਕਿੱਥੇ ਵੜਿਆ ਫਿਰਦਾ ਹੈਂ?
ਇਹਦਾ ਮੇਰੇ ਸਾਲਾ ਨੇ ਖਵਾ ਖਵਾ ਲੱਡੂ ਚੀਕਣਾ ਕਰਤਾ।
ਅੱਛਾ। ਅੱਛਾ।
ਹੋਰ ਤੂੰ ਮੇਰੀ ਗੱਲ ਸੁਣਾ।
ਉਹ ਮੈਂ ਤਾਂ ਔਖਾ ਹੋ ਰਿਹਾ, ਦੱਸ।
ਤੂੰ ਪਹਿਲਾਂ ਤੂੰ ਜਾ ਅੰਦਰ, ਮੈਂ ਰਾਖੀ ਖੜਦਾ।
ਉਹ ਮੈਂ ਤਾਂ ਵਗ ਜੂ। ਹਾਂ ਬੋਲ।
ਤੂੰ ਰਾਖੀ ਖੜਦਾ ਮੈਂ।
ਹਾਂ ਹਾਂ ਅੱਛਾ।
ਤੂੰ ਇਧਰੋਂ ਬੋਲੀ ਚੱਲੀ ਬਸ। ਹਾਂ।
ਹਾਂ ਭਾਣਜਾ।
ਇਹਦਾ ਗੱਲ ਐ ਸੀ।
ਹਾਂ।
ਮੇਰੇ ਵਾਲੇ ਮਾਂ ਜੀ ਨੇ, ਤੈਨੂੰ ਪਤਾਗਾ ਥੋੜਾ ਜਿਹਾ, ਤੇਰੇ ਵਾਲੀ ਭੈਣ ਲੱਡੂ ਖਵਾਤਾ ਜਿਆਦੇ ਮਿੱਠੇ ਵਾਲਾ।
ਹਾਂ ਹਾਂ। ਅੱਛਾ।
ਜਿਵੇਂ ਸਾਲੀਆਂ ਨਾਲ ਮਜ਼ਾਕ ਕਰਦੇ ਹੁੰਦੇ ਨੇ, ਮੇਰੇ ਤਾਂ ਬੀਬੀ ਨੇ ਮਜ਼ਾਕ ਕਰਤਾ, ਉਹਦਾ ਮਿੱਠਾ ਜਿਆਦੇ ਪਾਤਾ।
ਅੱਛਾ।
ਇਹਨੇ ਦੇਖਿਆ ਨਹੀਂ ਸਾਲੀਆਂ ਕਈ ਵਾਰੀ ਬਰਫੀ ਦੇ ਨਿੰਬੂ ਦੇ ਹਨਾ?
ਹੋ ਜਾਂਦਾ, ਹੋ ਜਾਂਦਾ,
ਹੋ ਜਾਂਦਾ।
ਤੇਰੀ ਭੈਣ ਪਤਾ ਨਹੀਂ ਕਹੇ ਜੀ ਆ ਮਾਮੇ।
ਉਹ ਕੋਈ ਨਹੀਂ, ਤੂੰ ਐ ਕਰ, ਮੈਂ ਬਾਕੀ ਤਾਂ ਗੱਲਾਂ ਦੀ ਗੱਲਾਂ, ਤੂੰ ਦਾਰੂ ਦਾ ਹੀਲਾ ਕਰ ਭਾਣਜਾ, ਮੈਂ ਤਾਂ ਔਖਾ ਵਾਲਾ ਹੋਈ ਜਾਨਾ।
ਦਾਰੂ ਦਾ?
ਮੇਰਾ ਰੁਪਿਆ ਦੋ ਓਏ ਓਏ ਉਹ ਰੁਪਿਆ 200 ਸੀ, ਮੈਂ ਤਾਂ ਤੇਰੀ ਨਾਨੀ ਤੋਂ ਮੰਗ ਕੇ ਲਿਆ ਸੀ, ਉਹ ਤੈਨੂੰ ਸਲਾਮੀ ਪਾਤੀ ਨਹੀਂ, ਪੈਗ ਲਾਉਣਾ ਸੀ।
ਮੇਰੀ ਗੱਲ ਸੁਣਦਾ ਆਪਾਂ ਨੇ, ਹਾਂ। ਮੇਰੀ ਤਾਂ ਗੱਲ ਸੁਣਦਾ, ਚੱਲ ਹੋਰ ਗੱਲਾਂ ਤਾਂ ਛੱਡ।
ਹਾਂ।
ਮੈਂ ਤੈਨੂੰ ਦਾਰੂ ਦਾ ਹੋ ਜਾਊਗਾ, ਘਰ ਦੀ ਕੱਢੀ ਹੋਈ ਆਪਣੇ ਕੋਲੇ ਪਈ ਤਾਂ ਬੋਤਲ ਕੀ ਹੈ।
ਅੱਛਾ।
ਹਾਂ, ਬੋਤਲ ਦਾ ਬਹੁਤ ਹੈ।
ਉਹ ਵਾਧੂ ਵਾਧੂ ਮੁੱਕਦੀ ਨਹੀਂ ਮੈਨੂੰ, ਪਰ ਕਿਸੇ ਨੇ ਦੱਸੀ ਨਾ।
ਨਾ ਨਾ, ਮੈਂ ਨਹੀਂ ਦੱਸਦਾ ਕਿਸੇ ਨੂੰ।
ਦੇਖ ਤੇਰੇ ਵਾਲੇ ਉਹਨੂੰ ਦੂਜੇ ਨੂੰ ਕਹਿ ਦੀ, ਆਪਣੇ ਵਾਲੇ ਨੂੰ, ਉਹ ਦੱਸ ਦੂਗਾ, ਦੇਖ ਫੇਰ ਨਹੀਂ ਮੇਰਾ ਸਰਨਾ।
ਤੇ ਕੌਣ ਆ?
ਉਹ ਵੱਡਾ ਭਾਣਜਾ ਮੇਰਾ।
ਓਏ ਛੱਡ ਉਹਨੂੰ ਤਾਂ ਦੱਸੀ ਨਾ, ਉਹ ਤਾਂ ਮਾੜਾ ਜਿਹਾ ਚੁੱਪ ਕੀਤੀ ਲਾਵਾਂਗੇ ਉਹਨੂੰ, ਟਾਈਟ ਕਰਾਂਗੇ ਅੱਜ।
ਹਾਂ। ਹਾਂ ਬਸ ਬਸ।
ਤੇ ਗੱਲ ਸੁਣਾ, ਮਾੜਾ ਜਿਹਾ ਨੱਚਣਾ ਨੁੱਚਣਾ ਵੀ ਆ ਜਾ ਫਿਰ।
ਹਾਂ। ਯਾਰ ਮੈਂ ਕਹਿੰਦਾ ਨੱਚੋ, ਡੀਜੇ ਲਾ ਦੋ।
ਕਿੰਨਾ ਕੁ ਟਾਈਮ ਲੱਗੂ ਦੇਖਾਂ?
ਮੈਨੂੰ ਬਸ 2 ਮਿੰਟਾਂ ਚ ਆਇਆ ਮੈਂ, ਤੂੰ ਚੱਲ।
ਉੱਤੋਂ ਦੀ ਦੇਖ ਲੈਣਾ।
ਉਹ ਨਾ ਕਿਉਂ ਖਸਮਾ ਮਾਰੇਗਾ ਤੂੰ ਮੈਨੂੰ?
ਪਤਲੀ ਆ ਰਹੀ ਹੈ।
ਓਏ ਮੈਂ ਤਾਂ ਔਖਾ ਹੋਇਆ ਪਿਆ।
ਅੱਛਾ ਅੱਛਾ, ਬਾਹਲਾ ਮਜ਼ਾਕੀਆ ਮਾਮੇ ਤੂੰ ਹੈ।
ਚੱਲ ਕੋਈ ਨਹੀਂ, ਤੂੰ ਹੋ ਤਿਆਰ ਤਿਉਰ, ਜਿਹੜਾ ਡੀਜੇ ਲਾਊ ਮੈਂ ਆ ਗਿਆ।
ਡੀਜੇ ਨੂੰ ਉਰੇ ਕਿਹੜੇ ਤੈਨੇ ਸੀ ਕਾਲੂ ਵਾਲੇ ਡੀਜੇ ਧਰੇ ਹੋਏ ਨੇ ਤੈਨੇ ਉਰੇ?
ਉਹ ਫਿਰ ਲਾ ਦੋ ਭਾਈ ਡੈਕ ਡੁੱਕ ਜਿਹੜਾ ਲਾਣਾ ਤੁਸੀਂ ਕਰੋ ਯਾਰ।
ਬੋਲੀਆਂ ਪਾਵਾਂਗੇ ਬੋਲੀਆਂ।
ਮੈਂ ਫਿਰ ਬੋਲੀ ਪਾਉ ਮੈਂ।
ਆ ਜਾ ਫਿਰ, ਆ ਜਾ ਕਿਰਾ।
ਹਾਂ ਹਾਂ, ਅੰਗਰੇਜ਼ੀ ਚ ਬੋਲੀ ਪਾਉ ਮੈਂ, ਅੰਗਰੇਜ਼ੀ ਚ।
ਅੰਗਰੇਜ਼ੀ ਕਿਹੜੀ ਤੈਨੇ PhD ਕਰੀ ਹੋਈ?
ਮੈਨੂੰ ਯਾਦ ਹੈ।
ਆਜ਼ਾਦ ਹੈ।
ਹਾਂ, ਮੈਂ ਯਾਦ ਕਰਕੇ ਆਇਆ।
ਤੇ ਮੇਰੀ ਗੱਲ ਸੁਣਦਾ, ਜਿੱਦਣ ਤੇਰਾ ਵਿਆਹ ਹੋਇਆ ਨਾ ਮਾਮਾ ਓਏ, ਮੈਂ ਤਾਂ ਪਹਿਲੀ ਘਰੇ ਕਰਕੇ ਜਾਊਂਗਾ, ਤੇਰੇ ਵਾਂਗੂ ਨੀ ਲੈਟਰਿੰਗਾਂ ਜਾ ਕੇ ਵੜਦਾ ਹੈਗਾ।
ਹਾਂ।
ਹਾਂ,
ਇਹ ਗੱਲਾਂ ਦੁੱਖ ਦੀ ਰਗ ਤੇ ਹੱਥ ਨਾ ਰੱਖ।
ਦੁੱਖ ਦੀ ਰਗ ਨੂੰ ਕੀ ਆ ਯਾਰ, ਤੂੰ ਵੀ ਹੋਰੇ ਲੱਗੇ।
ਨਾ ਨਾ, ਵਿਆਹ ਵਾਲੀ ਗੱਲ ਨਾ ਕਰ ਤੂੰ।
ਆ ਜਾ ਕੇ ਰਾਜਾ, ਬਾਹਲੀਆਂ ਗੱਲਾਂ ਨਾ ਮਾਰ ਬਾਹਲਾ।
ਆ ਗਿਆ, ਆ ਗਿਆ।
ਉਰੇ ਜਿਵੇਂ ਦਫ਼ਤਰ ਖੋਲਿਆ ਹੁੰਦਾ ਉਰੀ ਬਹਿ ਗਿਆ ਵੜ ਕੇ।
ਉਹ ਚੱਲ ਚੱਲ, ਆ ਗਿਆ ਮੈਂ, ਆ ਗਿਆ।
ਹਾਂ।
ਹੋਰ ਸਿੰਦਰੇ ਦੱਸ, ਬਹੂ ਵਧੀਆ ਕੀ?
ਹਜੇ ਤਾਂ 2 ਦਿਨ ਹੋਏ ਨੇ ਭੈਣੇ ਆਈ ਨੂੰ, ਵਧੀਆ ਦਾ ਕੀ।
ਹੈਲੋ, ਓ ਭੋਗ ਤੇ ਆਏ ਉਰੇ, ਵਿਆਹ ਚ ਆਏ ਹੋਗੇ?
ਹਾਂ, ਫਿਰ ਬਹੂ ਨੇ ਪੁੱਛ ਰਹੀ ਆ ਮੈਂ।
ਪੁੱਛ ਰਹੀਆਂ ਨਾਲੇ ਹੋਰ ਤਾਈ। ਮੈਂ ਮਾੜਾ ਜਿਹਾ ਖਰਚਾ ਆ ਗਿਆ ਮਾਮੇ। ਮਾਮੇ ਓਏ ਕਿੱਥੇ ਆ?
ਹਾਂਜੀ। ਓਏ ਕਿਉਂ ਭੌਂਕਦਾ ਫਿਰਦਾ, ਉਰੀ ਫਿਰਦਾ ਹੋ।
ਖੜ ਜਾ, ਉਹ ਤਾਂ ਅੰਦਰ ਵੜ ਰਹੀ ਆ।
ਇਹ ਤਾਂ ਉਹੀ ਟੱਕਰਾਂ ਮਾਰਦਾ ਫਿਰੀ ਜਾਂਦਾ।
ਓਏ ਆ ਜਾ, ਛੇਤੀ ਆ ਜਾ।
ਆ ਜਾਂਦਾ, ਆ ਜਾਂਦਾ।
ਹਾਂ, ਮੈਂ ਬਹੂ ਨੂੰ ਲੈ ਕੇ ਆਉਣਾ ਮਾੜਾ ਜਿਹਾ, ਮੈਂ ਨਚਾਉਣੇ ਉਹਨੂੰ ਆਪਾਂ ਫਿਰ। ਹਾਂ, ਮੈਂ ਜਾਣਾ ਅੰਦਰ
ਚੱਲ ਲਿਆ ਲਿਆ, ਵਗ ਜਾ।
ਤੂੰ ਨਾ ਨਚਾਏ ਬਣਾ ਰਹੀ।
ਆ, ਮਾਮੇ ਨੂੰ ਬਾਜ ਮਾਰ ਲਾ। ਆ ਗਿਆ, ਆ ਗਿਆ, ਲੈ ਬਹਿ ਜਾ ਮਾਮੇ ਉਰੇ ਬਹਿ ਜਾ, ਮੈਂ ਆ ਗਿਆ ਬਸ।
ਮਸਾਂ ਤਾਂ ਬਹੂ ਵਾਲਾ ਹੋਇਆ ਇਹ
ਜਮੀ ਨੀ ਸ਼ਰਮ
ਆ ਬਹਿ
ਹੈ।
ਮੰਨਦਾ ਹੈਗਾ, ਲੈ ਦੱਸ, ਵੱਡਿਆਂ ਛੋਟੇ ਦਾ
ਜਾ ਉਰੇ।
ਆਇਆ ਗੁੱਡੀ, ਕਿੱਥੇ ਵੜ ਗਈ
ਸ਼ਰਮ ਹੀ ਨਹੀਂ ਰਹੀ ਇਹਨੂੰ ਤਾਂ। ਹੈ
ਕਾਹਦਾ ਤਾਂ ਤਾਈ ਹੱਲੀ ਪਿਆ
ਹੈ?
ਹੈ ਲੈ ਦੱਸ,
ਕੰਮ ਇਹਦਾ ਸਾਲੇ ਦਾ ਕਾਦੀ
ਆ ਜਾ
ਤੇ ਵੱਡਿਆਂ ਦੀ ਸ਼ਰਮ ਤਾਂ ਮੰਨ ਲੈ।
ਵੇ ਮੁੰਡਿਆ, ਕੋਈ ਗੋਲੀ ਦੇ ਦੇ, ਮੈਂ ਤਾਂ ਤੇਲ ਜਾ ਚੜੀ ਜਾਂਦਾ।
ਆ ਜਾ ਆ ਜਾ
ਚੱਲ ਐਵੇਂ ਹੀ ਚੱਲ।
ਘੱਟ ਖਾ ਲੈਂਦੀ।
ਨਾ ਹੋਰ ਖਾ ਲੈ, ਉਹ ਤਾਂ ਕਿਹਾ ਸੀ, ਉਹ ਤਾਂ ਪਾੜ ਕੇ ਖਾਂਦੀ ਤੀ ਮੈਨੂੰ।
ਆ ਜਾ ਆ ਜਾ ਆ ਜਾ ਆ ਜਾ।
ਕੋਈ ਬੋਤਲ ਮੰਗਾ ਦੇ ਦਾਰੂ ਦੀ।
ਦੇਖ ਲੈ ਬੇਬੇ, ਆ ਗਈ ਤੇਰੀ ਨੂੰਹ, ਆ ਗਈ ਬੇਬੇ, ਤੇਰੀ ਨੂੰਹ ਆ ਗਈ।
ਲੈ ਕਰ ਲੋ ਕੁੜੇ ਬਿਹਾਰ, ਪਾ ਲੋ ਗਿੱਧਾ।
ਹਾਂ, ਆਜੋ ਨੱਚੀਏ ਨੱਚੀਏ।
ਤੂੰ ਵੀ ਨੱਚ ਲੈ ਜਾ, ਉਹ ਤਾਂ ਬਰੈਡਾਂ ਨੂੰ ਗੋਡਲੀਆਂ ਲਾ ਰੱਖੀਆਂ ਤੀਆਂ ਹੈ।
ਕਹਿੰਦਾ ਜਦ ਬੋਤਲ ਭਰ ਗਈ, ਪਤਾ ਨਹੀਂ ਕਿੱਦੇ ਚ ਆਈ, ਮੁੰਡੇ ਅੱਜ ਬੈਰ ਪੈਣਗੇ।
ਨੀ ਚੱਲ ਕੁੜੇ, ਖੜੀ ਹੋ ਜਾ, ਦੋ ਗੇੜੇ ਦੇ ਲੈ।
ਆਇਆ।
ਆਇਆ ਨੱਚ ਲੈ।
ਚੱਲ
ਉਹਦਾ ਤੂੰ ਬੇਬੇ ਬੜਾ ਜ਼ਬਾਨ ਕਹਾਉਣੀ ਵੀ ਮੇਰੇ ਤੇ ਜ਼ਬਾਨੀ ਚੜੀ ਹੈਗੀ ਹੈ ਤਾਈ।
ਹਾਂ, ਮੈਨੂੰ ਤਾਂ ਤੇਲ ਜਾ ਚੜ ਗਿਆ।
ਲੈ ਦੱਸ, ਹੋਰ ਇਹ ਉੱਠਣਗੇ ਤਾਂ ਹੀ ਆ, ਇਹਦਾ ਬੈਠੀਆਂ ਨੇਗੀਆਂ।
ਇੱਧਰ ਜੇ ਹੋ ਜਾਓ, ਇੱਥੇ ਜੇ ਹੋ ਜਾਓ, ਇੱਧਰ ਜੇ ਹੋ ਜਾਓ।
ਉਹ ਕਹਿੰਦੀ ਮੇਰਾ ਸਿਰ ਦੁਖਦਾ, ਉਹ ਕਹਿੰਦੀ ਮੇਰਾ ਸਿਰ ਦੁਖਦਾ, ਵੀ ਘੱਟ ਖਾ ਲੈਂਦੀ।
ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਆ ਉਰੇ ਨੱਚਦੇ ਧੁੱਪ ਚ।
ਇੱਥੇ ਆ ਜਾ।
ਪਾ ਬੋਲੀ ਪਾ, ਪਾ ਬੋਲੀ, ਪਾ ਬੋਲੀ।
ਮਾਮਾ ਤੂੰ ਇੱਧਰ ਜਾ, ਇੱਧਰਲੇ ਪਾਸੇ ਵਗ ਜਾ, ਇੱਧਰ ਆ ਜਾ।
ਮਾਮੇ ਤੂੰ ਆਪਦੀ ਭੈਣ ਨਾਲੇ ਜੱਚਦਾ।
ਹਾਂ, ਉਰੇ ਆ ਜਾ, ਉਰੇ ਆ।
ਹਾਂ, ਤੂੰ ਤਾਈ ਇੱਧਰ ਰਹੀ ਮਾੜਾ ਜਿਹਾ ਮਾਮੇ ਤੋਂ। ਹਾਂ ਲੈ ਪਾ ਬੋਲੀ ਪਾ,
ਹਾਂ, ਕੀ ਪਾਵਾਂ?
ਰੋਜ਼ ਰੋਜ਼ ਨਹੀਂ
ਬੋਲੀ ਪਾ।
ਉਹ ਬੋਲੀ ਪਾ ਦੇ
ਆਉਣਾ ਇਹ ਦਿਨ ਸਗਨਾਂ
ਤੇ
ਪ੍ਰੀਤ ਕੁੜੇ, ਬੇਬੇ
ਤੇ,
ਮੈਂ ਪਾਉਣਾ, ਮੈਂ
ਪਾ ਦੇ।
ਰੋਜ਼ ਰੋਜ਼ ਨਹੀਂ ਆਉਣਾ ਇਹ
ਪਾਉਣਾ, ਮੈਂ ਪਾਉਣਾ।
ਮੈਂ ਪਾਉਣਾ, ਖੜ ਜਾ ਬੇਬੇ, ਮੈਂ ਪਾਉਣਾ, ਬੋਲੀ ਪਾਉਣਾ।
ਹਾਂ ਪਾ।
ਉਹ ਪੁੱਤ ਜੱਟਾਂ ਦਾ ਖੇਤੀ ਕਰਦਾ ਬਾਈ, ਨੀਲਾ ਫੋੜ ਲਿਆਂਦਾ, ਓਏ ਸੁਣਿਆ ਕਿਧਰੇ ਲਾਲੀ ਯਾਰੀ।
ਉਹ ਬੱਲੇ ਬੱਲੇ ਬੱਲੇ।
ਓਏ ਸੁਣਿਆ ਕਿਧਰੇ ਲਾਲੀ ਯਾਰੀ ਬਾਈ, ਰੋਜ਼ ਖੇਤ ਨੂੰ ਜਾਂਦਾ, ਓਏ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ।
ਉਹ ਮੈਨੂੰ ਦੀਂਦਾ ਉਹਦਾ ਤੂੰ।
ਓਏ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ, ਜਿਉਂ ਮੱਕੀ ਦਾ ਟਾਂਡਾ ਕਾਂਦੇ ਸਿਰ ਜਿੰਨੀ, ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਂਦੇ ਸਿਰ ਜਿੰਨੀ, ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਂਦੇ ਸਿਰ ਜਿੰਨੀ।
ਖਾਂਦਾ ਕਾਦੇ ਸਿਰ ਜਿੰਨੀ, ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਦੇ ਸਿਰ ਜਿੰਨੀ।
ਖਰਜਾ ਆਪਦੇ ਲਿਆਉਣੀ ਨੋਟਾਂ ਜਦੋਂ ਪਤਾ ਹੀਗਾ ਹੈ। ਹੋਰ ਪਾ ਬੋਲੀ, ਪਾ ਬੋਲੀ, ਪਾ ਪਾ ਬੋਲੀ।
ਓਏ ਸਾਰੀ ਨਾ ਡੇਗੀ ਜਾ।
ਹਾਂ ਬੋਲੀ ਮਾਮੇ, ਆਹ ਕੰਮ ਨਹੀਂ ਕਰਨਾ, ਬੋਲੀ ਪਾ, ਬੋਲੀ ਪਾ, ਬੋਲੀ ਪਾਓ।
ਪਾ ਦੇ ਬੋਲੀ ਕੁੜੀਏ, ਪ੍ਰੀਤ ਕੁੜੀਏ ਬੋਲੀ ਪਾ ਦੇ, ਤੂੰ
ਉਹ ਪਾ ਦੇ ਪ੍ਰੀਤ ਕੋਲੇ ਕੋਈ ਬੋਲੀ।
ਬੋਲੀ ਪਾ, ਪਾ।
ਜਠਾਣੀ ਐ।
ਬੋਲੀ ਪਾਵਾਂ ਹੈ?
ਹਾਂ
ਹਾਂ, ਪਾ ਦੇ ਪਾ ਦੇ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ।
ਉਹ ਦੇਖੀ ਤੂੰ ਕਿਤੇ ਬੇਬੇ ਦੇ ਬਾਹ ਨਾ ਕੱਢ ਦੀ।
ਲੰਬੀ ਬਾਹ ਕਰਕੇ, ਲੰਬੀ ਬਾਹ ਕਰਕੇ, ਬੇਬੇ ਦੇ ਦੇ ਨੀ ਮੁੱਟਿਆ।
ਕਦੇ ਹਾਂ ਕਰਕੇ ਕਦੇ ਹੂੰ ਕਰਕੇ ਜਿਹੜਾ ਫਿਰ।
ਹਾਂ ਪਾ, ਹੋਰ ਬੋਲੀ ਪਾ, ਹੋਰ ਬੋਲੀ ਪਾ, ਪਾ ਪਾ ਬੋਲੀ ਪਾ।
ਹਾਂ ਚੱਲ
ਲੈ ਐ ਐ
ਹਾਂ
ਚੱਲ।
ਬੋਲੀ ਪਾ ਦੇ।
ਓਏ ਨਾ, ਮੈਂ ਦਿਮਾਗ 'ਚ ਤੇਲ ਜਿਹਾ ਚੜਿਆ ਪਿਆ, ਉੱਠਦਾ ਨਹੀਂ।
ਉਹ ਗਾਣਾ ਲਾ ਦੋ, ਆ ਜਾ ਨੱਚ ਨਵੀਏ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਕੱਸਦੀ ਹੈ।
ਆਹੋ।
ਹਾਂ ਜੇ ਕਿਤੇ ਡੀਜੇ ਲਵਾਲਾਂ ਦੇ ਥੋੜਾ ਜਿਹਾ ਕੰਮ ਕੱਚਾ ਰਹਿ ਗਿਆ ਆਪਣਾ। ਬੋਲੀ ਪਾ ਦੇ ਕੋਈ ਖਸਮਾ।
ਓਏ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ।
ਹਾਂ
ਨੀ ਕੱਲੇ ਭੌਰ ਦਾ ਚਿੱਤ ਨੀ ਲੱਗਦਾ, ਨੀ ਖਾਲੀ ਹਵੇਲੀ ਗੂੰਜੇ, ਲੈ ਕੇ ਜਾਊਂਗਾ
ਆਏ ਹਾਏ। ਹਾਂ
ਮੋਤੀ ਬਾਗ
ਮੋਤੀ ਬਾਗ ਦੀ ਇੱਕ।
ਨੀ ਲੈ ਕੇ ਜਾਊਗਾ ਮੋਤੀ ਬਾਗ ਦੀਏ ਕੁੰਜੇ ਨੀ, ਕੈਮਰਾਮੈਨ ਥੋੜਾ ਲਵੇ ਆ ਜਾ, ਮੋਤੀ ਬਾਗ ਦੀਏ ਕੁੰਜੇ ਨੀ ਲੈ ਕੇ ਜਾਊ।
ਕੁੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੁੰਜੇ ਲੈ ਕੇ ਦੀ ਕੁੰਜੇ ਲੈ ਕੇ ਜਾਊਂਗਾ।
ਦੇਖ
ਉਹ ਮਾਮੇ, ਤੂੰ ਕਾਹਨੂੰ ਪੈਸੇ ਚੁੱਕੀ ਜਾਂਦਾ ਯਾਰ?
ਉਹ ਯਾਰ ਇਹ ਤਾਂ ਭੈਣ ਦੀ ਖਸਮ ਮਲੰਗਣੀ ਤਾਈ। ਹਾਂ ਮਲੰਗਣੀ।
ਓ ਯਾਰ, ਪੈਸੇ ਵੀ ਨਹੀਂ ਡੇਗਦਾ।
ਮੈਂ ਮੁੰਡਿਆ ਐਂ ਕਰ, ਅਸੀਂ ਤਾਂ ਰੋਜ਼ ਹੀ ਨੱਚਦੇ ਆ।
ਖੜ ਜਾ, ਕਿਹਦੇ ਨਾਲ ਨੱਚਾਂ?
ਇਹ ਲੈ ਤੂੰ ਇਹਦੇ ਨਾਲ ਨੱਚ, ਇਹਦੇ ਨਾਲ, ਤੇਰੀ ਬਹੂ ਨਾਲ।
ਓਏ ਸੰਗ ਲੱਗਦੀ ਆ, ਸੰਗ ਲੱਗਦੀ ਆ।
ਹਾਂ ਕੋਈ ਨਾ ਕੋਈ ਨਾ, ਆਪਾਂ ਨੱਚਾਂਗੇ ਆਪਾਂ। ਨਹੀਂ ਸੰਗ ਲੱਗਦੀ, ਲੈ ਇੱਥੋਂ ਤੱਕ ਆ ਗਈ, ਉਦੋਂ ਤਾਂ ਸੰਗ ਲੱਗੀ ਨਹੀਂ ਹੈ।
ਦੇਖ ਨੱਚ ਨੱਚ, ਚੱਲ ਗਾਣਾ ਗਾਣਾ ਗਾ, ਗਾਣਾ ਗਾਣਾ ਗਾਣਾ।
ਹਾਂ ਹੁਣ ਸੰਗ ਲੱਗਦੀ ਆ। ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਜੱਟਾ ਵੇ ਜੱਟਾ ਵੇ ਤੇਰੇ ਰੌਲੇ ਚੱਲਦੇ, ਰੌਲੇ ਕਾਦੇ ਅੱਲੜੇ ਨੀ ਥੌਲੇ ਚੱਲਦੇ। ਐਨੀ ਵੀ ਫਿਕਰ ਨੀ ਤੂੰ ਕਰੇ ਕਾਸ ਤੋਂ, ਵੇ ਆਉਂਦੇ ਨੇ ਕਸੁੱਤੇ ਜੇ ਖਿਆਲ ਕੱਲ ਦੇ। ਵਾਰਦਾਤ ਕਰਕੇ ਨਾ ਨਜ਼ਰੀ ਪਵੇ, ਅੰਡਰ ਗਰਾਊਂਡ ਰਹਾ ਦੋ ਵੀਕ ਨੀ। ਉਹ ਜੱਟਾ ਵੇ ਜੱਟਾ ਵੇ ਤੇਰੇ ਕੰਮ ਠੀਕ ਨੀ, ਵੈਰੀਆਂ ਦੀ ਛੱਡੂ ਮੈਂ ਪਵਾ ਕੇ ਚੀਕ ਨੀ। ਜੱਟਾ ਵੇ ਜੱਟਾ ਵੇ ਤੇਰੇ ਕੰਮ ਠੀਕ ਨੀ, ਨੀ ਵੈਰੀਆਂ ਦੀ ਛੱਡੂ ਮੈਂ ਪਵਾ ਕੇ ਚੀਕ ਨੀ।
ਮੇਰੀ ਗੱਲ ਸੁਣ ਮਾਮਾ, ਹੈ ਮੇਰੀ ਗੱਲ ਸੁਣ ਲਾ, ਬੋਲੀ ਨਹੀਂ ਪਾਈ ਤੈਨੇ, ਬੋਲੀ ਨਹੀਂ ਪਾਈ,
ਉਹ ਅੰਗਰੇਜ਼ੀ ਬੋਲੀ ਕਹਿੰਦਾ ਸੀ ਕਹਿੰਦਾ ਮਾਮੇ ਉਹ
ਬੋਲੀ ਪਾਈਏ ਤੇ ਕਰੀਏ ਨਾ ਇੱਕ
ਅੜ ਜੂਗੀ।
ਅਰਜੂ
ਮਿੱਕਨੀ, ਬੋਲੀ ਮਾਰੀਏ ਸੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਸੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਸੜੇ ਦੀ ਹਿੱਕ ਵਿੱਚ ਨੀ।
ਆਹਾ ਲੈ ਬਾਈ ਹੁਣ ਬਾਉ ਹੋ ਗਿਆ ਹੈ, ਤੁਸੀਂ ਦਮ ਲੈ ਲਓ ਮਾਮੇ।
ਹਾਂ।
ਆ ਜਾ, ਚੱਲੀਏ ਆਪਾਂ। ਹਾਂ, ਆ ਜਾ ਬਾਈ।
ਉਹ ਲੈ ਆ ਸਮਾਨ ਜਾ ਉਹ।
ਆ ਜਾ, ਆ ਜਾ, ਤੁਸੀਂ ਬਹਿ ਜਾਓ, ਇਹਨੂੰ ਮਾੜਾ ਜਿਹਾ ਧਿਆਨ ਰੱਖੀ ਗੁੱਡੀ ਦਾ।
ਲੈ ਆ ਕਿੱਦਾਂ ਬਣਾ ਹੋਇਆ, ਨੱਚ ਲੈਣ ਦੇ
ਨੱਚ ਲੈਣ ਤੇ ਤਾਂ ਮਾੜਾ ਜਿਹਾ ਹੋਰ।
ਨੱਚ ਲਓ ਫਿਰ, ਨੱਚ ਲਓ,
ਮਿੰਟਾ। ਲੈ ਦੱਸ, ਆਹ ਕੋਈ ਗੱਲ ਬਣੀ?
ਉਹ ਟਾਈਮ ਹੋ ਗਿਆ ਹੁਣ, ਤੈਨੂੰ ਪਤਾ ਪ੍ਰੀਤਪੁਰੇ ਪ੍ਰੋਗਰਾਮ ਦਾ।
ਲੈ ਦੱਸ, ਇਹਨਾਂ ਤਾਂ ਆਪਦੀ ਅੱਗ ਲੱਗੀ ਪਈ ਐ।
ਨੱਚ ਲਓ। ਹਾਂ, ਨੱਚ ਲਓ,
ਇੱਕ ਬੋਲੀ ਪਾਉਣੀ ਆ ਮੈਂ।
ਉਹ ਤੂੰ ਇਹੀ
ਹਾਂ ਪਾ।
ਪਾਈਏ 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 ਬੁੜੀਆਂ
ਕਾਹਨੂੰ ਘੁੰਮੀ ਜਾਂਦਾ ਹੈ?
ਨੱਚ ਲਓ, ਨੱਚ ਲਓ,
ਡੀਕਦੀਆਂ ਸਾਡੇ ਫੇਰ ਜਵਾਨੀ ਆਵੇ, ਬੁੜੀਆਂ ਡੀਕਦੀਆਂ ਸਾਨੂੰ ਫੇਰ ਜਵਾਨੀ, ਬੁੜੀਆਂ ਡੀਕਦੀਆਂ ਸਾਨੂੰ ਫੇਰ ਜਵਾਨੀ ਆਵੇ, ਬੁੜੀਆਂ ਡੀਕਦੀਆਂ
ਦੇਖੀ ਬੇਬੇ ਕਿਤੇ ਵਿੱਚ ਨਾ ਕਰਵਾ ਦੇ।
ਨੱਚ ਲਿਓ ਧਿਆਨ ਨਾਲ।
ਫੇਰ ਜਵਾਨੀ ਆਵੇ।
ਮੰਮੀ, ਉਹ ਕਿੱਥੇ ਨੇ?
ਮੰਮੀ ਕੌਣ?
ਤੁਸੀਂ?
ਤੇਰਾ ਬੈਜੇ ਤੇਰਾ ਬੇੜਾ, ਜੇ ਘੱਟ ਦਿਖਦਾ ਮੈਂ ਤਾਂ ਤੈਨੂੰ ਪਹਿਲੀ ਉਸ ਦਿਨ ਹੀ ਪਹਿਚਾਣ ਲੈਤੀ ਵੀ ਤੇਰੀ ਨਿਗਾਹ ਨਹੀਂ ਕੰਮ ਕਰਦੀ, ਤਾਂ ਹੀ ਤੂੰ ਆ ਗਈ ਚਕਚੁੰਦਰ ਜੇ ਦੇ। ਮੈਂ ਤੇਰੀ ਮੰਮੀ ਨਹੀਂ ਹੈਗੀ, ਵੱਡੀ ਦੀਦੀ ਆ, ਸਮਝ ਗਈ? ਨਹੀਂ ਤਾਂ ਤੈਨੂੰ ਉਹੀ ਉਮਰ ਦਾ ਛੋਟਾ ਲੱਗਦਾ, ਉਮਰ ਲੁਕਾਊ ਐ ਰੁੱਟ ਜਾਣਾ। ਹੋ ਤਾਂ ਇਹ 32 33 ਸਾਲ ਦਾ ਰਿਹਾ, ਬਣੀ ਐ ਮੰਮੀ ਜੀ ਦੀ। ਹਾਂ ਦੱਸ ਕੀ ਕੰਮ ਤੀ?
ਚਲੋ ਸੌਰੀ, ਮੈਂ ਤਾਂ ਐਵੇਂ ਪੁੱਛਣਾ ਸੀ ਵੀ ਉਹ ਕਿੱਥੇ ਗਏ ਹੋਏ ਨੇ।
ਕਿੱਥੇ ਗਏ ਹੋਏ ਨੇ? ਇੱਥੋਂ ਪਤਾ ਲੱਗਦਾ ਹੈ ਵੀ ਤੂੰ ਚੰਡੀਗੜ੍ਹ 'ਚ ਜ਼ਰੂਰ ਰਹਿਣੀ ਐ। ਪਹਿਲਾਂ ਤਾਂ ਨਹੀਂ ਮੈਨੂੰ ਲੱਗਦਾ ਤੀ ਤੇਰੇ ਕੱਪੜਿਆਂ ਤੋਂ, ਮੈਂ ਕਿਹਾ ਤੂੰ ਵੀ ਮੇਰੇ ਵਰਗੀ ਦੇਸੀ ਜੀ ਐ। ਸਾਡੇ ਪਤਾ ਕੀ ਕਹਿੰਦੇ ਨੇ, ਤੂੰ ਤਾਂ ਕਹਿੰਦੀ ਐ ਕਿੱਥੇ ਗਏ ਹੋਏ ਨੇ, ਪਤਾ ਨਹੀਂ ਰੁੱਟ ਜਾਣਾ ਇੱਥੇ ਕਿਤੇ ਢੱਠੇ ਖੂਹ 'ਚ ਗਿਆ ਹੋਣਾ, ਮੈਂ ਕਿਹੜਾ ਉਹਦੀ ਪੂਛ ਫੜੀ ਐ। ਅੱਗੇ ਕਿੱਥੇ ਗਏ ਹੋਏ ਨੇ, ਕੰਮ ਤੀ ਕੋਈ?
ਕੰਮ ਸੀ ਤਾਂ ਹੀ ਪੁੱਛਿਆ ਸੀ।
ਫਿਰ ਮੈਨੂੰ ਦੱਸ ਦੇ ਕੀ ਕੰਮ ਤੀ। ਬੋਲਦੀ ਵੀ ਮੁੱਲ ਦਾ ਕੰਮ ਸੀ ਕੋਈ। ਦੇਖ ਲੈ, ਜੇ ਕੋਈ ਮੇਰੇ ਕਰਨ ਵਾਲਾ ਕੰਮ ਹੈਗਾ ਤਾਂ ਦੱਸ ਦੇ। ਚਾਹ ਪਾਣੀ ਪੀਣਾ ਰਸੋਈ 'ਚ ਬਣਿਆ ਪਿਆ, ਨਹੀਂ ਆਇਆ ਕਰ ਝਾੜੂ ਤਾਂ ਮੈਂ ਲਾ ਲਈ, ਚੱਕ ਪੋਚਾ ਲਾ ਦੇ ਅੰਦਰ, ਖੜੀ ਕੀ ਦੇਖਦੀ ਆ ਉਰੇ?
ਉਹ ਕਿਉਂ ਘੂਰੀ ਜਾਂਦੀ ਆ ਜਵਾਖੜੀ ਨੂੰ ਹੈ? ਉਹ ਸ਼ਹਿਰ ਦੀ ਆ ਵਿਚਾਰੀ, ਇਹਨੂੰ ਕੀ ਪਤਾ ਹਲੇ ਬੋਲਣ ਕਰਨ ਦਾ।
ਓਹੋ ਵੇ ਘੂਰਦੀ ਕਾਹਨੂੰ ਆ ਮੈਂ, ਇਹ ਤਾਂ ਉਹੀ ਬੋਲਦੇ ਹੁੰਦੇ ਨੇ, ਮਾੜਾ ਮਾੜਾ ਜਿਹਾ ਬੋਲਦੀ ਜਿਵੇਂ ਹੌਲੀ ਹੌਲੀ ਜਾ।
ਹਾਂ, ਉਹ ਸ਼ਹਿਰੀ ਤਾਂ ਮੁੱਲ ਦੀ ਬੋਲਦੇ ਨੇ, ਆਪਣੇ ਵਰਗੇ ਨੇ ਤਾਂ ਬੋਲ ਬਾਜੇ ਹੋਈ ਬੋਲੀ ਜਾਂਦੇ ਆ।
ਨਾ ਕੀ ਗੱਲ, ਆਪਾਂ ਕੀ ਸ਼ਹਿਰੀਆਂ ਦੀ ਰੀਸ ਕਰ ਨਹੀਂ ਸਕਦੇ ਹੈ?
ਉਹ ਕਰ ਤਾਂ ਸਕਦੇ ਆ, ਆਪਾਂ ਕਿਤੇ ਸ਼ਹਿਰ 'ਚ ਹੀ ਨਹੀਂ ਗਏ, ਰੀਸ ਕਿਵੇਂ ਕਰਾਂਗੇ?
ਪਤਾ ਹੈ ਕਿਉਂ ਨਹੀਂ ਉੱਚਾ ਬੋਲਦੇ? ਹੁਣ ਆਪਾਂ ਪਿੰਡਾਂ ਵਾਲੇ ਹੁੰਨੇ ਆਂ, ਆਪਾਂ ਦੁੱਧ ਦਹੀਂ ਲੱਸੀ ਘਿਓ ਮੱਖਣੀ ਛਕਣੀ ਸਾਗ ਸੱਪੇ ਹਨਾ, ਮੱਕੀ ਦੀਆਂ ਰੋਟੀਆਂ ਐ, ਹਾਂ ਐਨ ਰੱਜ ਕੇ ਖਾਂਦੇ, ਆਪਣੇ ਚ ਜਾਨ ਹੀ ਬਹੁਤ ਹੁੰਦੀ ਹੈ।
ਪੂੰਝਦਾ ਨੇ ਪੂਰੀਆਂ ਜਮਾ
ਹਾਂ ਤਾਂ ਹੀ ਦੇਖ ਆ ਦੇਖ ਡੌਲੇ, ਤਾਂ ਹੀ ਆ ਡੌਲੇ ਤਾਂ ਡੌਲੇ, ਢਿੱਡ ਦੇਖ ਹਨਾ
ਪੂਰਾ ਬਣਿਆ ਪਿਆ 65 ਲੀਟਰ ਵਾਲਾ।
ਹਾਂ ਦੇਖ, ਤਾਂ ਹੀ ਆਪਾਂ ਗੜਕੇ ਨਾਲ ਬੋਲਦੇ ਆ। ਇਹ ਪਤਾ ਕੀ ਖਾਂਦੇ ਨੇ? ਪੀਜ਼ਾ ਬਰਗਰ ਕੁਲਚਾ, ਇੱਕ ਜੈ ਖਾਣੇ ਨਾਲ ਸੈਂਡਵਿਚ ਫੂੰਡਵਿਚ, ਪਤਾ ਨੀ ਕੀ ਕੁਛ ਖਾਂਦੇ ਨੇ ਫਿਰ ਹਨਾ।
ਉਹ ਤਾਂ ਹੀ ਤਾਂ ਮਰੀ ਪਈ ਆ ਜਮੀ।
ਉਹ ਜਿਵੇਂ ਉਹ ਖਾਂਦੇ ਨੇ ਹੌਲੀ ਹੌਲੀ, ਉਵੇਂ ਹੌਲੀ ਹੌਲੀ ਬੋਲਦੇ ਨੇ। ਮੈਨੂੰ ਪਤਾ ਕੀ ਕਹਿੰਦੀ ਆ ਕੇ, ਉਹ ਕਿੱਥੇ ਗਏ ਹੋਏ ਨੇ? ਲੈ
ਉਹ ਨਵੇਂ ਨਵੇਂ ਜਵਾਕਾਂ ਲਾੜ ਚਾਰ ਚ ਤਾਂ ਫੈਂ ਬੋਲਦੇ ਹੁੰਦੇ ਨੇ। ਤੂੰ ਨਹੀਂ ਬੋਲਦੀ ਹੁੰਦੀ ਸੀ ਕਦੋਂ ਆਈ ਆਏ ਆਪਾਂ ਹੈ।
ਕੋਈ ਨੀ ਬੋਲਦੀ, ਮੈਂ ਤਾਂ ਉਦੋਂ ਵੀ ਕਹਿੰਦੀ ਸੀ, ਪਤਾ ਨੀ ਕਿੱਧਰ ਮਰ ਗਿਆ, ਦੀਂਦੀ ਨੀ ਹੈਗਾ।
ਉਹ ਤਿੱਖੀ ਤੇਰੇ ਆਵਾਜ਼ ਤਿੱਖੀ ਦੀ ਤਾਂ ਕਰਕੇ ਤੈਨੂੰ ਲੱਗਦਾ।
ਹਾਂ ਹਾਂ
ਲੈ ਤੋਰੇ ਗੱਲਾਂ 'ਚ ਪੈ ਗਿਆ। ਉਹ ਖੇਤ ਗੇੜਾ ਮਾਰ ਕੇ ਆ ਨਾ, ਉਹ ਤਾਂ ਤੈਨੂੰ ਪਤਾ ਫਿਰ ਉਹ ਕਿੱਥੇ ਜਾਂਦਾ।
ਲੈ ਸਾਡੇ ਤਾਂ ਭੈਣੇ ਆਹੀ ਚੰਡੀਗੜ੍ਹ ਆ ਖੇਤ, ਜਦੋਂ ਕੋਈ ਕੰਮ ਹੋਵੇ ਚਾਹੇ ਨਾ ਹੋਵੇ, ਖੇਤ ਗੇੜਾ ਮਾਰਨੀ ਮਾਰਨਾ।
ਮੈਂ ਦੇਖ ਆਵਾਂ ਮਾੜਾ ਖੇਤ। ਹੋਰ ਖੇਤ ਨਾਲੇ ਆ ਸਭ ਕੁਝ।
ਹਾਂ ਹਾਂ ਹਾਂ, ਜਿਵੇਂ ਤੁਸੀਂ ਵਗ ਜਾਂਦੇ, ਅਸੀਂ ਸ਼ਾਪਿੰਗ ਕਰਕੇ ਆਉਂਦੇ, ਅਸੀਂ ਘੁੰਮ ਕੇ ਆਉਂਦੇ, ਅਸੀਂ ਗੋਲ ਗੱਪੇ ਖਾ ਕੇ ਆਉਂਦੇ, ਜੇ ਹੋ ਰਹਾ ਹੈ ਵੋ ਹੋ ਰਹਾ ਹੈ। ਸਾਡੇ ਐਂ ਨਹੀਂ ਜਾਂਦੇ ਹੈਗੇ। ਸਾਡੇ ਤਾਂ ਜੇ ਕੋਈ ਊਂ ਵੀ ਮਾੜੀ ਮੋਟੀ ਗੱਲ ਹੋਵੇ ਵੀ ਚੱਲ ਖੇਤ ਜਾਂਦੇ ਆ, ਵਧੀਆ ਤਾਜ਼ੀ ਹਵਾ ਲੈ ਕੇ ਆਵਾਂਗੇ, ਬੀਪੀ ਬੂਪੀ ਸਾਰਾ ਮਿੰਟ 'ਚ ਸੈੱਟ ਹੋ ਜਾਂਦਾ। ਜੇ ਕਹੇ ਤਾਂ ਤੇਰੇ ਬਾਈ ਨਾਲ ਵਗ ਜਾ ਤੂੰ ਵੀ ਖੇਤ ਗੇੜਾ ਦੇ ਆਈ, ਨਾਲੇ ਆਪਣੀ ਜ਼ਮੀਨ ਦੇਖ ਆਈ, ਦੂਰ ਦੂਰ ਤੱਕ ਫੈਲੀ ਹੋਈ ਹੈਗੀ, ਘੱਟੋ ਘੱਟ ਆਪਣੇ ਹੈਗੇ ਨੇ 8-9 ਕਿੱਲੇ ਜ਼ਮੀਨ ਦੇ। ਜਾਣਾ ਖੇਤ?
ਨਹੀਂ ਜੀ।
ਨਹੀਂ ਜੀ। ਫਿਰ ਐਂ ਕਰ, ਤੂੰ ਐਂ ਕਰ, ਉਹ ਬੇਬੇ ਬੈਠੀ ਐ, ਉਹਦੇ ਲਈ ਵਗ ਜਾ, ਉਹਦੇ ਨਾਲ ਕਰ ਲੈ ਦੋ ਚਾਰ ਗੱਲਾਂ, ਉਹ ਵੀ ਵਿਹਲੀ ਤੂੰ ਵੀ ਵਿਹਲੀ, ਮੈਂ ਤਾਂ ਕਰਾਂ ਕੰਮ ਹਨਾ। ਜਾ ਵਗ ਜਾ, ਲੰਘ ਜਾ, ਇੱਥੇ ਹੀ ਹੋਣਾ, ਆ ਜਾਊਗਾ ਕਿਤੇ। ਲੈ ਦੱਸ ਕਿੰਨੀ ਇੱਜ਼ਤ ਦਿੰਦੀ ਆ ਕੁੜੇ ਚੂਹੇ ਜੇ ਨੂੰ। ਕਿੱਥੇ ਗਏ ਹੋਏ ਨੇ? ਲੈ ਦੱਸ ਕਿੱਥੇ ਜਾਣ ਨੂੰ, ਹੁਣ ਤੈਨੂੰ ਲਿਖ ਕੇ ਦੇ ਕੇ ਜਾਇਆ ਕਰੂਗਾ। ਹਲੇ ਤਾਂ ਤੂੰ ਐਂ ਪੁੱਛਿਆ ਕਰੇਂਗੀ ਵੀ ਇੰਨੇ ਦਿਨ ਹੋ ਗਏ, ਪਤਾ ਨਹੀਂ ਕਿ ਹਾਲੇ ਤੱਕ ਆਈ ਨਹੀਂ, ਇਹ ਨਹੀਂ ਪਤਾ ਤੇ ਮੱਥਾ ਕਿਹਦੇ ਨਾਲ ਲਾਇਆ। ਤੈਨੂੰ ਤਾਂ ਐ ਤੀ ਵੀ ਜਿਹੀ ਜੀ ਮਾਇਆ ਇੰਨੀ ਕੁ ਇੰਨਾ ਕੀ ਉਹ ਹੈ, ਪਰ ਉਹਦਾ ਰੁੱਝ ਜਾਣੇ ਦਾ ਦਿਮਾਗ ਬਹੁਤ ਤੇਜ਼ ਆ, ਕੰਮ ਦਾ ਨਾ ਕਾਰ ਦਾ ਦੁਸ਼ਮਣ ਅਨਾਜ ਦਾ। ਉਹ ਤਾਂ ਤੇਰੇ ਵਰਗੀ ਨੂੰ ਆਥਣ ਨੂੰ ਵੇਚ ਕੇ ਖਾ ਜੇ, ਜਮਾ ਮਾਂ ਨਾਲ ਦਾ ਬਣਿਆ ਤਣਿਆ। ਮਾਈ ਭੋਲੀਆਂ ਜਿਹੜੀ ਇਹਨਾਂ ਨੇ ਟੱਬਰ ਚ ਕੱਟ ਗਈ, ਜੇ ਕਿਤੇ ਤੇਜ਼ ਚਲਾਕ ਹੁੰਦੀ ਨਾ ਹੁਣ ਇੱਥੋਂ ਲੰਘ ਜਾਂਦੀ। ਚੱਲ ਮੈਂ ਤਾਂ ਹੋਰ ਇਹ ਲੱਗ ਗਈ ਗੱਲਾਂ ਕਰਨ, ਇਹਦੀਆਂ ਗੱਲਾਂ ਚ ਆ ਕੇ ਆਪਦਾ ਕੰਮ ਤਾਂ ਨਿਬੇੜਾਂ ਪਰੇ, ਕੰਮ ਨਿਬੜੂਗਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ, ਕਿਉਂਕਿ ਅਸੀਂ ਤੁਹਾਡੇ ਲਈ ਇਹ ਵੀਡੀਓ ਬਾਈ ਇੱਕ ਤਾਂ ਪਾਈ ਹੈ ਕਿਉਂਕਿ ਵੀ ਪਿਆਰ ਬਣਿਆ ਰਵੇ।
ਹਾਂ।
ਇਹ ਵੀਡੀਓ ਵੈਸੇ ਸਾਡਾ ਜੀਅ ਵੀ ਨਹੀਂ ਕਰਦੇ, ਪਰ ਇੱਕ ਐਂ ਵੀ ਹਨਾ ਵੀ ਪਾ ਦਈਏ। ਸਾਡਾ ਵੱਡਾ ਭਰਾ ਹੈਮੀ ਹਰੀਕਾ, ਜਿਹਨੂੰ ਤੁਸੀਂ ਫਿਲਮਾਂ ਦੇ ਵਿੱਚ ਵੀ ਦੇਖਿਓ, ਨਾਲ ਸਾਡੇ ਨਾਲ ਦੇਖਿਆ ਹਨਾ, ਤੇ ਮਤਲਬ ਬਾਈ ਆਪਣਾ ਯਾਰ ਕੈਨੇਡਾ ਚਲਿਆ ਗਿਆ, ਤਾਂ ਕਰਕੇ ਸਾਨੂੰ ਟਾਈਮ ਵੀ ਨਹੀਂ ਲੱਗਿਆ ਬਾਈ ਵੀਡੀਓ ਬਣਾਉਣ ਦਾ। ਤੇ ਬਾਕੀ ਬਾਈ ਹੁਣ ਰੈਗੂਲਰ ਆਉਣਗੀਆਂ, ਉਧਰੋਂ ਕੈਨੇਡਾ ਵਾਲੇ ਵੀ ਤੁਹਾਨੂੰ ਰਿਵਿਊ ਦਿਖਾਵਾਂਗੇ, ਕੈਨੇਡਾ ਦੇ ਸ਼ਾਰਟ ਵੀ ਲੱਗਣਗੇ।
ਹੂੰ। ਹਾਂ।
ਬਾਕੀ ਇਹ ਸੀਰੀਜ਼ ਨੂੰ ਅਸੀਂ ਅੱਗੇ ਲੈ ਕੇ ਜਾਣਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜੇ ਅਪਲੋਡ ਕਰਤੀ ਇਹਦੀ ਇਸੇ ਦਾ ਪਾਰਟ ਤਾਂ ਤੁਹਾਨੂੰ ਪਤਾ ਲੱਗ ਜੂ, ਜੇ ਨਾ ਇਹ ਵੀ ਬੰਦ ਵੀ ਕਰਨੀ ਹੋਈ ਤਾਂ ਤੁਹਾਨੂੰ ਬਾਈ ਨੈਕਸਟ ਪਾਰਟ ਮਿਲੂਗਾ।
ਬਿਲਕੁਲ।
ਕਿਉਂਕਿ ਬਾਈ ਯਾਰ ਅਸੀਂ ਐਡੇ ਕੋਈ ਯੂਟਿਊਬਰ ਵੀ ਨਹੀਂ ਹੈਗੇ ਹਨਾ ਵੀ ਅਸੀਂ ਯਾਰ ਤੁਹਾਡੇ 4-5 ਵਿਊ ਆ ਜਾਂਦੇ ਆ, ਸਾਨੂੰ ਬਾਈ ਇਹੀ ਪਿਆਰ ਬਹੁਤ ਹੈਗਾ ਬਸ।
ਹਾਂ।
ਕਿਉਂਕਿ ਸਾਡਾ ਵੱਡਾ ਭਰਾ ਤੁਹਾਡਾ ਯਾਰ ਹੈਮੀ ਹਰੀਕਾ ਬਾਹਰੇ ਵਗ ਗਿਆ ਤੇ ਹੁਣ ਉਹ ਬਾਹਰੋਂ ਸ਼ਾਟ ਭੇਜਿਆ ਕਰੂ ਕੈਨੇਡਾ ਵਾਲੇ।
ਹਾਂ। ਬਿਲਕੁਲ ਬਿਲਕੁਲ।
ਕਹਿੰਦਾ ਰੋਇਆ ਕਰੇਗੀ ਕੈਨੇਡਾ ਵੱਲ ਮੂੰਹ ਕਰਕੇ ਹਨਾ, ਉਹ ਗਾਣਾ ਸੁਣਿਆ ਨਾ ਸੁਣੇ?
ਹਾਂ।
ਤੇ ਮਤਲਬ ਬਹੁਤ ਘੈਂਟ ਬਾਈ ਪਾਰਟ ਬਣਾਉਣੇ ਨੇ ਕਿ ਅੱਗੇ ਬਾਹਲਾ ਘੈਂਟ ਚੀਜ਼ ਬਣਨੀ ਆ।
ਨਾਲੇ ਤੁਹਾਨੂੰ ਬਾਹਰਲੀ ਚੀਜ਼ ਦੇਖਣ ਨੂੰ ਮਿਲੂਗੀ ਉਹਦੇ ਵਿੱਚ।
ਹਾਂ, ਬਾਹਰਲੀ ਵੀ ਚੀਜ਼ ਦੇਖਣ ਨੂੰ ਮਿਲੂ ਵੀ ਹਨਾ ਵੀ ਕੈਨੇਡਾ ਦੇ ਵਿੱਚ ਕਿਵੇਂ ਸਿਸਟਮ ਆ, ਕੀ ਸਿਸਟਮ ਆ, ਕਿਵੇਂ ਰਹਿਣਾ ਸਹਿਣਾ, ਸਾਰਾ ਕੁਝ ਬਾਈ ਹੈਮੀ ਹਰੀਕਾ ਆਪਣਾ ਯਾਰ ਉੱਥੋਂ ਕੈਨੇਡਾ ਤੋਂ ਭੇਜਿਆ ਕਰੂ ਸ਼ਾਟ।
ਹਾਂ। ਹਾਂ।
ਤੇ ਬਾਕੀ ਹੁਣ ਬਾਈ ਅੱਗੇ ਵੀ ਰੈਗੂਲਰ ਫਿਲਮਾਂ ਆਉਣਗੀਆਂ, ਪਿਆਰ ਬਣਾ ਕੇ ਰੱਖੋ।
ਹੂੰ।
ਤੇ ਨੂਰ ਵੀ ਸਾਡਾ ਐਕਟਰ ਬਣ ਗਿਆ ਹੁਣ।
ਹਾਂ, ਇੰਸਟਾਗ੍ਰਾਮ ਤੇ ਮਸ਼ਹੂਰ ਹੋ ਗਿਆ ਉਹਨਾਂ ਨੂਰ ਵੀ।
ਤੇ ਬਾਕੀ ਗੱਲ ਇਹ ਇੰਸਟਾ ਤੇ ਬਾਈ ਦਾ ਮੈਂ ਕਹਿੰਦਾ ਬੂਟਾ ਜੱਸੜ ਦੇ ਨਾਂ ਤੇ ਪੇਜ ਹੈਗਾ, ਜਾ ਕੇ ਫੋਲੋ ਕਰੋ।
ਹਾਂ।
ਤੇ ਜੱਸੜਾਂ ਦਾ ਕਾਕਾ। ਤੇ ਯਾਰ ਬਾਈ ਗੱਲ ਇਹੀ ਆ ਨਾ ਵੀ ਟਾਈਮ ਨਹੀਂ ਲੱਗਿਆ, ਤਾਂ ਕਰਕੇ ਵੀਡੀਓ ਵੀ ਅਸੀਂ ਨੇ 13-15 ਕੁ ਮਿੰਟ, 13-14 ਕੁ ਮਿੰਟਾਂ ਦੀ ਪਾਈ ਹੈਗੀ।
ਹਾਂ।
ਅੱਗੇ ਭਾਈ ਬਣ ਕੇ ਸਪੋਰਟ ਜ਼ਰੂਰ ਕਰੋ। ਟਾਈਮ ਨਹੀਂ ਲੱਗਿਆ ਸੀਗਾ ਤਾਂ ਕਰਕੇ ਬਾਈ ਸੌਰੀ, ਮਾਫੀ ਚਾਹੁੰਦੇ ਹਾਂ ਅਸੀਂ। ਬਸ ਇੱਕ ਐਂ ਆ ਬਾਈ ਯਾਰ ਗ੍ਰਾਫ ਬਣਿਆ ਰਵੇ, ਭਾਈਆਂ ਦਾ ਪਿਆਰ ਰਵੇ ਬਾਈ, ਇਹ ਗੱਲ ਹੈਗੀ। ਬਾਕੀ ਬਾਈ ਕੈਨੇਡਾ ਦਿਖਾਵਾਂਗੇ ਹੁਣ ਤੁਹਾਨੂੰ। ਧੰਨਵਾਦ।
ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ।
ਹਾਂ, ਇੱਕ ਹਾਂ ਹੋਰ ਗੱਲ ਬਾਈ, ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ, ਕਿਉਂਕਿ ਬਾਈ ਹੁਣ ਨਵਾਂ ਸਾਲ ਮਤਲਬ ਵੀ ਆਪਾਂ ਇਹੀ ਚਾਹੁੰਦੇ ਹਾਂ ਵੀ ਜੇ ਤੁਹਾਨੂੰ ਖੁਸ਼ੀਆਂ ਮਿਲਣਗੀਆਂ ਨਾਲ ਸਾਨੂੰ ਤੁਹਾਡੀਆਂ ਖੁਸ਼ੀਆਂ ਨਾਲ ਸਾਡੀਆਂ ਖੁਸ਼ੀਆਂ ਨੇ ਬਾਈ।
ਹਾਂ। ਹੂੰ। ਹਾਂ।
ਕਿਉਂਕਿ ਵੀ ਸਾਨੂੰ ਬਾਈ ਪਹਿਲਾਂ ਤਾਂ ਇੱਕ ਖੁਸ਼ੀ ਬਹੁਤ ਆ, ਸਾਡਾ ਵੱਡਾ ਭਰਾ ਹੈਮੀ ਕੈਨੇਡਾ ਪਹੁੰਚ ਗਿਆ ਹੈਗਾ, ਧੰਨਵਾਦ ਉਸ ਮਾਲਕ ਦਾ ਹਨਾ।
ਹਾਂ। ਬਿਲਕੁਲ।
ਤੇ ਬਾਕੀ ਹੁਣ ਬਾਈ ਉਧਰੋਂ ਤੁਹਾਨੂੰ ਕੈਨੇਡਾ ਦੇ ਸ਼ਾਰਟ ਮਿਲਣਗੇ।
ਹੂੰ।